ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਇਹ ਆ ਜੀ ਆਪਣਾ ਜਿਹੜੀ ਉੱਨੀ ਪਚਾਸੀ ਦੀ ਡੀ ਐਸ ਆਰ ਕੀਤੀ ਸੀ, ਤੇ ਇਹ ਅੱਜ ਤਕਰੀਬਨ ਹੋ ਗਈ ਆ ਜੀ ਅਠਾਰਾਂ ਕੁ ਦਿਨ ਦੀ। ਤੇ ਨਦੀਨ ਇਹਦੇ ਵਿੱਚ ਹੈਗਾ ਕਿਤੇ ਕਿਤੇ, ਬੰਨਿਆਂ ਨਾਲ ਜ਼ਿਆਦਾ, ਵਿੱਚ ਬਹੁਤ ਘੱਟ ਆ। ਤੇ ਇਹਦੇ ਤੇ ਆਪਾਂ ਕਰਾਉਣੀ ਆ ਜੀ ਮੈਜੋਥੈਪਰ। ਮੈਜੋਥੈਪਰ ਆਪਣੇ ਕੋਲ ਨਾ ਦੋ ਤਰ੍ਹਾਂ ਦੀ ਆ, ਦੋਵਾਂ ਦੇ ਦੱਸਾਂਗੇ, ਦੋਵੇਂ ਕਰਾਉਣ ਲੱਗੇ ਆ ਜੀ। ਇੱਕ ਤੇ ਮੈਜੋਥੈਪਰ ਆਪਣੇ ਕੋਲ ਜਿਹੜੀ ਸਾਵਾ ਕੰਪਨੀ ਦਿੰਦੀ ਆ ਕਿੱਟ ਦੇ ਨਾਲ, ਤੇ ਇੱਕ ਮੈਜੋਥੈਪਰ ਆਪਣੇ ਤੋਂ ਉੱਦਾਂ ਹੀ ਵੀਡ ਬਲੌਕ ਦੇ ਨਾਮ ਤੇ। ਤੇ ਜਿਵੇਂ ਕਈ ਭਰਾ ਕਹਿੰਦਾ ਇਹ ਸੀ ਕਿ ਜਿਹੜੀ ਦੂਸਰੀ ਆ, ਆ ਤੁਹਾਨੂੰ ਮੈਂ ਦੋਵੇਂ ਹੀ ਦਿਖਾ ਦਿੰਦਾ, ਦੋਵੇਂ ਪਈਆਂ ਆਪਣੇ ਕੋਲ। ਇੱਕ ਤੇ ਆਹ ਹੋ ਗਈ ਜੀ ਅਡਾਮਾ ਵਾਲੀ, ਅਡਾਮਾ ਵਾਲੀ ਮੈਜੋਥੈਪਰ ਵਜ਼ੀਰ ਦੇ ਨਾਂ ਤੇ, ਜਿਹੜੀ ਸਾਵਾ ਦੀ ਕਿੱਟ ਚੋਂ ਨਿਕਲਦੀ। ਇੱਕ ਆ ਜੀ ਮੈਜੋਥੈਪਰ ਆਪਣੇ ਕੋਲ ਵੀਡ ਬਲੋਕ, ਜਿਹੜੀ ਆਪਾਂ ਉੱਦਾਂ ਹੀ ਅਡਾਮਾ ਦੀ ਮੈਜੋਥੈਪਰ ਬਾਹਰੋਂ ਖਰੀਦ ਸਕਦੇ ਹਾਂ। ਤੇ ਇਹਦਾ ਹੁਣ ਨਾ ਵਿਖਾਉਂਦੇ ਆ ਤੁਹਾਨੂੰ, ਜਿਵੇਂ ਕਈ ਭਰਾ ਕਹਿੰਦੇ ਸੀ ਕਿ ਜਿਹੜੀ ਦੂਸਰੀ ਮੈਜੋਥੈਪਰ ਆ ਉੱਦਾਂ ਆਪਾਂ ਬਾਹਰੋਂ ਖਰੀਦਦੇ, ਉਹਦਾ ਟੈਕਨੀਕਲ 'ਚ ਹੀ ਫਰਕ ਪਾਇਆ ਜਾਂ ਕੁਝ, ਪਰ ਇਹ ਦੋਨੋਂ ਹੀ ਸੇਮ ਆ ਜੀ। ਇਹਦੇ ਵਿੱਚ ਪਹਿਲੋਂ ਤਾਂ ਇਹ ਜੀ ਮੈਜੋਥੈਪਰ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਆ ਨਾਲ ਅਮੋਨੀਅਮ ਸਲਫੇਟ, ਤੇ ਆ ਇਹਦਾ ਹੈਗਾ ਹੈ ਜੀ ਨਾਲ ਸਪਰੈਡਰ, ਸਟਿੱਕਰ ਕਹਿ ਲਓ, ਸਟਿੱਕਰ ਲਾ ਲਓ, ਉਹ ਚੀਜ਼। ਤੇ ਇਹ ਤਿੰਨੇ ਦਵਾਈਆਂ ਦਾ ਘੋਲ ਬਣਨਾ। ਪਹਿਲੋਂ ਆਪਾਂ ਆਹ ਘੋਲਣੀ ਆ ਜਿਹੜੀ ਮੈਜੋਥੈਪਰ, ਉਦੋਂ ਬਾਅਦ ਆ ਅਮੋਨੀਅਮ ਸਲਫੇਟ, ਉਸ ਤੋਂ ਬਾਅਦ ਆ ਜਿਹੜਾ ਸਟਿੱਕਰ ਇਹ ਘੋਲ ਬਣਾ ਕੇ ਇਹਦੀ ਕਰਦੇ ਆ ਸਪਰੇਅ। ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਅਡਾਮਾ ਵਾਲੇ ਦਿੰਦੇ ਆਪਣੀ ਕਿੱਟ ਦੇ ਨਾਲ, ਉਹ ਹੈ ਵਜ਼ੀਰ। ਤੇ ਅੱਜ ਅਠਾਰਾਂ ਦਿਨਾਂ ਦੇ ਇਹਦੀ ਸਪਰੇਅ ਕਰਨ ਲੱਗੇ ਅਸੀਂ, ਤੇ ਫਿਰ ਤੁਹਾਨੂੰ ਇਹਦੇ ਦੱਸਾਂਗੇ ਜੀ ਰਿਜ਼ਲਟ। ਦੋਨੋਂ ਕਰਨ ਲੱਗੇ ਆ, ਜਿਹੜੀ ਅਡਾਮਾ ਦੀ ਆਉਂਦੀ ਆ ਕਿੱਟ ਦੇ, ਉਹ ਸੌਰੀ ਸਾਵਾ ਦੀ ਕਿੱਟ ਨਾਲ ਆਉਂਦੀ ਉਹ ਵੀ, ਤੇ ਜਿਹੜੀ ਉੱਦਾਂ ਆਪਾਂ ਲਈ ਆ ਬਾਹਰੋਂ ਵੀ ਉਹ ਵੀ। ਇੱਕ ਇਹਦੇ ਵਿੱਚ ਬਾਸਫ ਦੀ ਵੀ ਆਉਂਦੀ, ਉਹ ਪ੍ਰਛੂਟ ਦੇ ਨਾਂ 'ਤੇ ਆਉਂਦੀ ਆ। ਤੇ ਕਈ ਭਰਾ ਕਹਿੰਦੇ ਸੀ ਕਿ ਜਿਹੜੇ ਕਿੱਟ ਦੇ ਨਾਲ ਮਿਲਦੀ ਆ ਉਹ ਵਧੀਆ ਏ, ਜਿਹੜੀ ਵਧੀਆ ਯਾਨੀ ਕਿ ਉਹ ਝੋਨੇ ਨੂੰ ਕੋਈ ਫਰਕ ਨਹੀਂ ਪਾਉਂਦੀ। ਜਿਹੜੀ ਉੱਦਾਂ ਆਪਾਂ ਲਿਆਉਂਦੇ ਹਾਂ ਉਹ ਡੀ ਐਸ ਆਰ 'ਤੇ ਫਰਕ ਪਾਊਗੀ, ਉਹਦਾ ਵੀ ਤੂਰਾ ਘਟਾਊਗੀ ਜਾਂ ਕੁਝ ਵੀ ਲਾ ਲਓ। ਤੇ ਹੁਣ ਇਹ ਦੋਵੇਂ ਹੀ ਆਪਾਂ ਕਰਨ ਲੱਗੇ ਹਾਂ, ਇਹ ਵੀ ਕਰਨ ਲੱਗੇ ਹਾਂ, ਇਹ ਵੀ ਕਰਨ ਲੱਗੇ ਹਾਂ, ਤੇ ਦੋਵਾਂ ਦੇ ਇਹ ਰਿਜ਼ਲਟ ਤੁਹਾਨੂੰ ਦੱਸਾਂਗੇ। ਤੇ ਇਹ ਕੋਈ ਆਪਣੀ ਜਿਹੜੀ ਹੈਗੀ ਆ ਡੀ ਐਸ ਆਰ ਇਹ ਹੋ ਗਈ ਆ ਕੋਈ, ਚਲੋ ਵੀਡੀਓ ਦੇ ਵਿੱਚ ਪਤਾ ਨਹੀਂ ਹੁਣ ਕਲੀਅਰ ਦੀਦਾ ਕਿ ਨਹੀਂ, ਇਹ ਅਠਾਰਾਂ ਦਿਨ ਦੀ ਹੋ ਗਈ ਆ। ਤੇ ਵਿੱਚ ਕੋਈ ਜ਼ਿਆਦਾ ਦੀਨ ਨਹੀਂ ਹੈਗਾ, ਜੇ ਖੇਤ ਦੇ ਵਿੱਚ ਆਪਾਂ ਵੇਖੀਏ ਵਿੱਚ ਨਹੀਂ ਦੀਨ ਕੋਈ ਜ਼ਿਆਦਾ ਹੈਗਾ, ਟਾਵਾਂ ਟਾਵਾਂ ਹੀ ਆ, ਬੰਨਿਆਂ ਦੇ ਨਾਲ ਜ਼ਿਆਦਾ, ਬੰਨਿਆਂ ਦੇ ਨਾਲ ਤੇ ਵੱਟਾਂ ਵੁੱਟਾਂ 'ਤੇ ਵੀ ਅਸੀਂ ਕਰਾ ਦੇਣੀ ਆ ਵੀ ਚੀਜ਼ ਹੈਗੀ ਬੂਟੀ ਜੀ।
ਇਹ ਵੀ ਸਾਰੀ। ਤੇ ਬੰਨਿਆਂ ਨਾਲ ਨਦੀਨ ਇਸ ਤਰੀਕੇ ਦਾ ਹੈ ਹੈਗਾ ਤਾਂ ਸਵਾਂਗ ਸਵਾਂਕੀ ਹੈ ਜ਼ਿਆਦਾ ਜਾਂ ਥੋੜ੍ਹੀ ਬਹੁਤੀ ਇੱਟ ਸਿੱਟ। ਤੇ ਇਹਦਾ ਤੁਹਾਨੂੰ ਸਾਰਾ ਰਿਜ਼ਲਟ ਹੁਣ ਅਸੀਂ ਦੱਸਾਂਗੇ। ਅੱਜ ਪੂਰੀ ਗਿੱਲ ਆ ਖੇਤ ਦੇ ਵਿੱਚ ਤੇ ਅੱਜ ਕਰਾਉਣ ਲੱਗੇ ਆ ਸਪਰੇਅ। ਝੋਨਾ ਮਰਨ ਦੇ, ਹਰਿਆਲੀ ਪੂਰੀ, ਹਾਲੇ ਤੱਕ ਇਹਨੂੰ ਖਾਦ ਖੂਦ ਕੋਈ ਨਹੀਂ ਪਾਈ। ਹੁਣ ਸਪਰੇਅ ਕਰਾ ਕੇ ਉਦੋਂ ਬਾਅਦ ਹੀ ਖਾਦ ਪਾਵਾਂਗੇ, ਫਿਰ ਇਹਦਾ ਤੁਹਾਨੂੰ ਦੱਸਦੇ ਹਾਂ ਜੀ ਰਿਜ਼ਲਟ। ਓਕੇ ਜੀ, ਧੰਨਵਾਦ।